ਜਾਓ manpreet singh ayali ਨੂੰ ਪ੍ਰਧਾਨ ਸ਼੍ਰੋਮਣੀ akali dal ਸਿਰਫ 5 ਸਾਲ ਵਾਸਤੇ ਬਣਾ ਦਿਓ। ਜੇ ਦੋ ਦੋ ਤਿੰਨ ਤਿੰਨ ਪੁਸ਼ਤਾਂ ਜਿਨ੍ਹਾਂ ਨੇ ਪ੍ਰਧਾਨਗੀ ਕੀਤੀ ਹੈ ਉਹਨਾਂ ਨੂੰ ਭੁਲਾ ਨਾ ਦੇਵੇ। ਜੇ ਕਿਸੇ ਨੂੰ ਭਾਰਤ ਰਤਨ ਦੇਣਾ, ਸਹੀ ਕਮਾਈ ਦਾ, ਸਹੀ ਸਿਆਸਤ ਦਾ, ਸਹੀ ਵਿਦਵਾਨ ਦਾ, ਸਹੀ ਸਮਰਪਿਤ ਹੋਣ ਦਾ, ਉਹ ਸਰਦਾਰ manpreet singh ayali ਹੈ। ਮੈਨੂੰ ਕਾਹਨੂੰ ਨੇ ਜਿਨ੍ਹਾਂ ਦਾ ਡੂਢ ਐਮਐਲਏ, ਇੱਕ ਐਮਐਲਏ ਹੈ, ਉਹਨਾਂ ਨੇ ਝੱਗਾ ਹੀ ਪਾੜਿਆ। ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕਿਹੜਾ ਨਿਆਣਾ, ਤੁਹਾਨੂੰ ਪਤਾ ਨਹੀਂ ਕਿ ਕੌਣ ਹੈ ਝੱਗਾ ਪੜਵਾਈ ਫਿਰਦਾ ਹੈ। ਕਿ ਦੁਨੀਆ ਭਰ ਦੇ 99% ਸਿੱਖ akali dal ਨੂੰ ਬਚਾਉਣਾ ਚਾਹੁੰਦੇ ਆ। ਇੱਕ ਮੇਰਾ ਸ਼ੌਕ ਹੈ ਇੱਕ ਵਾਰੀ ਐਮਪੀ ਬਣਨਾ, ਰਾਜ ਸਭਾ ਨਹੀਂ ਬਣਨਾ, ਉਹ ਤਾਂ ਮੈਂ ਬਣਿਆ ਪਿਆ ਐ ਕਰਕੇ ਬਣ ਜੂ, ਐ 2 ਮਿੰਟ ਲਾਉ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਅੱਜ ਸਾਡੇ ਨਾਲ ਮੌਜੂਦ ਨੇ Balwant Singh Ramoowalia, ਜੋ ਕਿ ਲੋਕ ਭਲਾਈ ਪਾਰਟੀ ਦੇ ਲੀਡਰ ਨੇ ਔਰ ਵੱਡੇ ਸਿਆਸਤਦਾਨ ਨੇ, ਜਿਨ੍ਹਾਂ ਨੇ ਕਿ ਸਿਆਸਤ ਬੜੀ ਨੇੜਤਾ ਤੋਂ ਦੇਖੀ ਹੈਗੀ ਆ। ਸੋ ਅੱਜ ਕੱਲ ਪੰਜਾਬ ਦੇ ਵਿੱਚ ਮੁੱਦੇ ਬਹੁਤ ਨੇ ਔਰ ਮੁੱਦਿਆਂ ਦੇ ਵਿੱਚ ਜੋ ਅੱਜ ਸਿਆਸਤ ਦੀ ਗੱਲ ਕਰਾਂਗੇ ਕਿ ਜਿਹੜੀ ਪੰਜਾਬ ਦੀ ਸਿਆਸਤ ਹੈ ਕਿਹੜੇ ਵੱਲ ਜਾ ਰਹੀ ਹੈਗੀ ਆ, ਔਰ ਸਾਡੇ ਨਾਲ ਮੌਜੂਦ ਨੇ, ਪਹਿਲਾਂ ਗੱਲਬਾਤ ਕਰਦੇ ਹਾਂ। ਸਵਾਗਤ ਹੈ ਰਾਮੂਵਾਲੀਆ ਸਾਹਿਬ ਤੁਹਾਡਾ।
ਸਪੋਕਸਮੈਨ ਟੈਲੀਵਿਜ਼ਨ ਦੇ ਸਾਰੇ ਸਰੋਤੇ, ਮੈਂ ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਤੁਹਾਡੇ ਸਾਰਿਆਂ ਦੀ, ਪੰਜਾਬ ਦੀ, ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਪੰਜਾਬੀਆਂ ਦੀ, ਜਿਹੜੇ ਵਿਦੇਸ਼ਾਂ 'ਚ ਜਾ ਕੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਤੁਹਾਡਾ ਨਾਮ ਉੱਚਾ ਕਰਦੇ ਆ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਰਾਮੂਵਾਲੀਆ ਸਾਹਿਬ, ਸਿਆਸਤ ਬੜੀ ਲੰਮੀ ਚਿਰ ਤੋਂ ਤੁਸੀਂ ਕਰਦੇ ਆ ਰਹੇ ਹੋ, ਸੋ ਅੱਜ ਦੀ ਸਿਆਸਤ ਕਿਸ ਤਰ੍ਹਾਂ ਦੇਖਦੇ ਹੈਗੇ ਹੋ? ਅਕਸਰ ਸ਼੍ਰੋਮਣੀ akali dal ਦੀ ਗੱਲ ਕੀਤੀ ਜਾਂਦੀ ਹੈਗੀ ਆ, ਕੋਈ ਕਹਿੰਦੇ ਹੈਗੇ, ਬਾਗੀ ਧੜਾ ਸ਼ੁਰੂ ਖੜਾ ਹੋ ਗਿਆ, ਕੋਈ ਕੁਛ ਕਹੀ ਜਾਂਦਾ। ਲੱਗਦਾ ਹੈਗਾ ਕਿ ਸ਼੍ਰੋਮਣੀ akali dal ਦੀ ਹੁਣ ਸਾਖ ਹੈ ਉਹ ਕਿੱਥੇ ਤੱਕ ਰਹਿ ਗਈ ਆ? ਕਈ ਕਹਿੰਦੇ ਆ ਕਿ ਗਰਾਊਂਡ ਤੇ ਹੀ ਨਹੀਂ ਰਹੀ, ਕਈ ਕਹਿੰਦੇ ਆ ਕਿ ਬੇਸਮੈਂਟ ਤੋਂ ਵੀ ਥੱਲੇ ਚਲੀ ਗਈ ਹੈਗੀ ਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਭਾਰਤ ਭੂਸ਼ਣ ਵੀ ਕਰੜੀ ਗੱਲ ਕਰਦਾ। ਮੈਂ ਉਹਨਾਂ ਕਿਸਾਨਾਂ ਦੇ, ਅਸੀਂ ਗਿੱਲ ਹਾਂ, ਉਹਨਾਂ ਕਿਸਾਨਾਂ ਦੇ ਪਰਿਵਾਰਾਂ ਵਿੱਚੋਂ ਹੈ ਜਿਹੜੇ ਆਪਦੀ ਮਾਂ ਦੇ ਨਾਲ ਰਲ ਕੇ ਗਰੀਬ ਕਿਸਾਨਾਂ ਦੇ ਘਰ 'ਚ ਇਕੱਠੇ ਭਾਂਡੇ ਧੋ ਲੈਂਦੇ ਸੀ, ਜਿਹੜੇ ਆਪਦੀ ਮਾਂ ਦੇ ਨਾਲ ਉਹ ਥਾਪੀ ਨਾਲ ਉਦੋਂ ਕੱਪੜੇ ਧੋਂਦੇ ਸੀ ਤੇ ਅਸੀਂ ਨਿਚੋੜ ਕੇ ਸੁੱਕਣੇ ਪਾ ਲੈਂਦੇ ਸੀ। ਜਦੋਂ ਰਾਤ ਨੂੰ ਪੈਣਾ ਹੁੰਦਾ ਸੀ ਤਾਂ ਸਾਰਾ ਟੱਬਰ ਇੱਕੇ ਥਾਈਂ ਮੰਜੇ ਡਾਹ ਕੇ ਗਰਮੀ 'ਚ ਪੈਂਦਾ ਸੀ। ਅਸੀਂ ਮੰਜੇ ਡਾਹ ਦਿੰਦੇ ਸੀ ਤੇ ਬੇਬੇ ਇਕੱਲੀ ਦਰੀ ਹੁੰਦੀ ਸੀ ਤੇ ਉੱਤੇ ਇੱਕ ਚਾਦਰ ਸੀ, ਤੇ ਉਦੋਂ ਚਾਦਰ ਨਹੀਂ ਸੀ ਵਿਛਾਉਂਦੇ ਦਰੀਆਂ ਤੇ। ਅਸੀਂ ਉਹਨਾਂ ਵੀਰਾਂ 'ਚ ਸਾਰਾ ਰਾਮੂ ਵਾਲਾ, ਨਵਾਂ ਰਾਮੂ ਵਾਲਾ ਸਾਡਾ ਪਿੰਡ ਹੈ, ਉੱਥੋਂ ਉੱਠੇ ਹਾਂ।
ਲੇਕਿਨ ਇੱਕ ਵਾਰੀ ਧਰਤੀ ਦੇ ਕੋਨੇ-ਕੋਨੇ ਤੇ ਉਹ ਮੁੱਦੇ ਚੁਣੇ ਜਿਹੜੇ ਮੇਰੀ ਮਾਂ ਫਿਕਰ ਕਰਦੀ। ਰਾਜਨੀਤੀ ਨਾ ਰੋਟੀਆਂ ਦੀ ਕੀਤੀ, ਨਾ ਬੱਸਾਂ ਦੀ ਕੀਤੀ, ਨਾ ਹੈਲੀਕਾਪਟਰ ਪਾਉਣ ਦੀ ਕੀਤੀ, ਨਾ ਹੋਟਲ ਖੋਲ੍ਹਣ ਦੀ ਕੀਤੀ, ਨਾ ਕਿੱਲੇ ਲੈਣ ਦੀ ਕੀਤੀ ਵੀ ਹਜ਼ਾਰ ਹਜ਼ਾਰ 200-200 ਕਿੱਲੇ, ਨਾ ਉਹ ਕੀਤੀ, ਨਾ ਕਾਰੋਬਾਰਾਂ ਦੀ ਕੀਤੀ। ਰਾਜਨੀਤੀ ਉਹ ਕੀਤੀ ਜਦੋਂ ਬੇਬੇ ਐਂ ਜੇ ਕਰਕੇ ਹੂੰ ਹੂੰ ਪਿਓ ਤੇਰਾ ਬੁੱਢਾ ਹੁੰਦਾ ਜਾਂਦਾ, ਹਲੇ 3 ਘਵਾਂ ਗਹਿਣੇ ਪਈ ਹੈ, ਉਦੋਂ ਘਵਾਂ ਹੁੰਦੇ ਸੀ, ਫਲਾਨੇ ਮੁਕੱਦਮੇ 'ਚ ਉਹਦੇ 'ਚ ਲੱਗ ਗਈ, ਵੱਡਾ ਹਲੇ ਵਿਆਹੁਣ ਵਾਲਾ, ਭੈਣ ਤੇਰੀ ਵਿਆਹੁਣ ਵਾਲੀਆਂ ਦੋਏ, ਐਂ ਜੇ ਦੁੱਖਾਂ ਸੁੱਖਾਂ ਤੇ ਮੈਂ ਉੱਥੋਂ ਜੰਮਿਆ। ਤੇ ਮੈਂ ਇਕੱਲਾ, ਸਾਰੀਆਂ ਚਾਚੀਆਂ ਤਾਈਆਂ ਤਾਏ ਚਾਚੇ ਸਾਰੇ ਇਹੋ ਜਿਹੇ ਸੀ।
ਭਾਵ ਕੀ ਤੋਂ ਮਤਲਬ ਕਿ ਜ਼ਮੀਨਾਂ ਦੀ ਗੱਲ ਕਰ ਰਹੇ ਹੋ ਇਹਨਾਂ ਦੀ ਕਿਹੜੇ ਦੀ ਗੱਲ?
ਮੈंने ਜਦੋਂ ਆਰਥਿਕ ਤੰਗੀਆਂ ਨਾ ਪੀੜੇ ਵੇ ਤੇ ਨਿਚੋੜੇ ਵੇ, ਪੀੜੇ ਵੀ ਪੂਰੇ, ਪੀੜੇ ਵੀ ਘਲਾੜੀ 'ਚ ਤੇ ਨਿਚੋੜੇ ਵੀ ਇੱਧਰ ਨੂੰ, ਦੋਨੇ ਪਾਸੇ ਘਲਾੜੀ ਐਂ ਜਾਂ ਤੁਰਦੀ ਹੈ ਫੇਰ ਵੀ ਪੀੜਦੀ ਹੈ, ਤੇ ਕੱਪੜਾ ਐ ਕਿ ਦੋਨੋਂ ਨਿਚੋੜਦੇ ਹੀ ਹੈ। ਉੱਥੋਂ ਉੱਠੇ ਬਾਈ, ਉਦੋਂ ਮੇਰੀ ਮਾਂ ਨੇ ਪ੍ਰਣ ਕਰਾਇਆ ਸੀ ਵੀ ਪੁੱਤ ਸੇਵਾ ਉਹ ਕਰੀ ਜਿਹਦੇ ਨਾਲ ਦਸਵੇਂ ਪਾਤਸ਼ਾਹ ਦੀ ਜੋੜੇ ਦੀ ਧੂੜ ਤੇਰੇ ਮੱਥੇ ਤੇ ਲੱਗ ਜੇ, ਉਹ ਕੀਤੀ ਹੈ। ਦੁਨੀਆ ਭਰ ਦੇ ਏਅਰਪੋਰਟਾਂ ਤੇ ਰੁਲਦੇ ਬੰਦੇ, ਪਾਸਪੋਰਟਾਂ ਤੇ ਰੁਲਦੇ ਬੰਦੇ, ਤੇ ਖਿੱਚੀ ਧੂਈ ਦੇ ਕਸਟਮ ਵਾਲੇ ਖਿੱਚਦੇ ਜਿਨ੍ਹਾਂ ਨੂੰ, ਤੇ ਜਿਨ੍ਹਾਂ ਨੂੰ ਇੱਥੇ ਘੇਰ ਘੇਰ ਕੇ ਟ੍ਰੈਫਿਕਾਂ ਵਾਲੇ ਦਿੱਲੀ 'ਚ ਵੜਨ ਤੋਂ ਪਹਿਲਾਂ ਪਹਿਲਾਂ ਝੱਗੇ ਲਾਉਂਦੇ ਤੇ ਜੇਬਾਂ ਕੱਟਦੇ। ਇੱਕ ਵਾਰੀ ਨਚਾਰਾਂ ਵਾਂਗੂ ਨੱਚਣ ਲਾਤੇ ਸਾਰੇ ਜਿਹੜੇ ਲੁੱਟਾਂ ਕਰਨ ਵਾਲਿਆਂ ਨੂੰ ਨੱਚਣ ਲਾਤਾ। ਇਹ ਗੁਰੂ ਦੀ ਕਿਰਪਾ ਜੋ ਰਾਜਨੀਤੀ ਇਹ ਕੀਤੀ ਹੈ। ਔਰ ਮੈਂ ਉਧਰ ਕਹੂੰ 10 ਕਿਰਪਾਨਾਂ ਕੱਢ ਲਿਓ, ਜਿੱਦਣ ਕੋਈ ਮੈਨੂੰ ਇਹ ਕਹਿ ਦੋ ਵੀ ਤੂੰ ਪੈਸੇ ਲੈ ਕੇ ਕੰਮ ਕੀਤਾ, ਨੰਬਰ 1, ਤੇ ਜਾਂ ਜਦੋਂ ਇਹ ਕਹਿ ਦੂੰ ਵੀ ਤੂੰ ਵੋਟਾਂ ਪੈਸੇ ਦੇ ਕੇ ਖਰੀਦੀਆਂ, ਮੈਂ ਨਹੀਂ ਇਹ ਕੰਮ ਕੀਤਾ, ਨਾ ਮੈਂ ਪੈਸੇ ਲਏ ਹੈ, ਨਾ ਵੰਡੇ, ਨਾ ਲੈਣਾ। ਹੁਣ ਇਸ ਵੇਲੇ 80 ਸਾਲ ਦੀ ਉਮਰ ਹੈ ਤੇ ਸਾਡੇ ਟੱਬਰ 'ਚ ਮਰਨ ਵਾਲੇ 98 'ਚ ਮਰਦੇ ਹੈ, ਤੇ ਮੈਂ 14 ਸਾਲ ਹੋਰ ਸਿਆਸਤ ਕਰਨੀ ਹੈ, ਪੂਰੀ ਠੋਕ ਕੇ ਕਰਨੀ ਹੈ। ਹਾਂ, ਜੁੱਤੀਆਂ ਮੇਰੇ ਬਹੁਤ ਪਈਆਂ, ਜਿਹੜੇ 20-20 ਟਰੱਕ ਬਣਾ ਗਏ ਤੇ 40-40 ਬੱਸਾਂ ਬਣਾ ਗਏ, ਉਹ ਜਦੋਂ ਚੋਣ ਲੜਦਾ ਸੀ ਮੈਨੂੰ ਸੰਗਰੂਰ ਵੀ ਹਰਾਤਾ ਇੱਕ ਵਾਰੀ, ਮੈਨੂੰ ਇੱਕ ਵਾਰੀ ਲੁਧਿਆਣੇ ਵੀ ਹਰਾਤਾ, ਮੈਨੂੰ ਹਰਾ ਦਿੰਦੇ ਆ, ਦੂਜਿਆਂ ਨੂੰ ਜਿਤਾ ਦਿੰਦੇ ਆ, ਜਿਹੜੇ ਡੁੱਬ ਕਰਦੇ ਆ। ਤੇ ਅਸੀਂ ਜਿਹਨੇ ਆਹ ਕਲਮਾਂ ਚੱਕ ਕੇ ਤੇ ਲਿਖੀ ਜਾਣਾ ਤੇ ਕਰੀ ਜਾਣਾ ਤੇ ਮਗਰ ਚਿੱਠੀਆਂ। ਅੱਜ ਮੈਂ ਹੁਣ ਫਿਰ ਫੈਸਲਾ ਕਰਕੇ ਆਇਆ, ਉਹ ਸੈਕਟਰੀ ਬੈਠਾ ਬਰਜਿੰਦਰ, ਮੈਂ ਕਹਿ ਕੇ ਆਇਆ ਵੀ ਆਪਾਂ ਜਿਹੜੀ ਚਿੱਠੀ ਆਵੇ ਉਹਦੀਆਂ ਲਿਸਟਾਂ ਮੈਨੂੰ ਦਿਆ ਕਰ। ਮੈਂ ਹਰ ਇੱਕ ਦੀ ਚਿੱਠੀ ਮੈਂ ਲਿਸਟ ਕਰਦਾ ਤੇ ਕੰਮ ਕਰਦਾ।
ਹੁਣ sukhbir badal ਦੀ ਗੱਲ ਕੀਤੀ ਜਾਵੇ, ਉਹਨਾਂ ਨੇ manpreet ayali ਦੇ ਉੱਤੇ ਹੀ ਸਵਾਲ ਖੜੇ ਕਰ ਦਿੱਤੇ, ਜਦਕਿ ਸੁਖਬੀਰ ਸਿੰਘ ਬਾਦਲ ਨੇ ਕਹਿੰਦਾ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ, ਜਿਹੜਾ ਇੰਨੀ manpreet ayali ਨੇ ਪ੍ਰਾਪਰਟੀ ਬਣਾ ਲਈ, ਇੱਕ ਦੂਜੇ ਉੱਤੇ ਤੰਜ ਸੀ।
ਠੀਕ ਹੈ। ਇੱਕ ਤਾਂ ਇਹ ਗੱਲ ਹੈ ਵੀ ਜਿਹਨੇ ਚੋਰੀ ਸਾਹਮਣੇ ਲੱਸੀ ਪੀਤੀ ਹੋਵੇ ਕਦੋਂ ਘੋਟਾਂ, ਉਹਨੂੰ ਤਾਂ ਮਿਹਣ ਦੀ ਮਿਹਣ ਦੇ ਲਓ। ਜਿਹਨੇ ਚੋਰੀਆਂ ਕਾੜਨੀ ਵਾਲੀ ਸਾਰੀ ਮਲਾਈ ਖਾ ਲਈ ਤੇ ਚੋਰੀਆਂ ਸਾਰੀ ਕਾੜਨੀ ਦਾ ਦੁੱਧ ਪੀ ਲਿਆ ਤੇ ਮੁੜ ਕੇ ਕਾੜਨੀ ਮੈਂਹ ਦੇ ਮੂਹਰੇ ਰੱਖ ਕੇ ਭੰਨਤੀ ਵੀ ਉੱਤੇ ਰਹਿ ਕੇ ਪੈਰ ਧਰ ਕੇ ਤੋੜਤੀ, ਉਹ ਕਾਹਨੂੰ ਬੋਲਦੇ ਆ? manpreet singh ayali ਜੇ ਕਿਸੇ ਨੂੰ ਭਾਰਤ ਰਤਨ ਦੇਣਾ, ਭਾਰਤ ਰਤਨ, ਜੇ ਕਿਸੇ ਨੂੰ ਭਾਰਤ ਰਤਨ ਦੇਣਾ ਸਹੀ ਕਮਾਈ ਦਾ, ਸਹੀ ਸਿਆਸਤ ਦਾ, ਸਹੀ ਵਿਦਵਾਨ ਦਾ, ਸਹੀ ਸਮਰਪਿਤ ਹੋਣ ਦਾ, ਉਹ ਸਰਦਾਰ manpreet singh ayali ਹੈ, ਉਹਨੂੰ ਦੇਵੋ। ਬਾਕੀ ਜਿਹਨੇ ਕਿਹਾ ਉਹ ਜਾਣੇ, ਉਹ ਆਪਦੀ ਝੋਲੀ 'ਚ ਗੇੜਾ ਮਾਰ ਕੇ ਦੇਖ ਲੇ, ਉਹ ਆਪਦੇ ਵੱਲ ਵੇਖ ਲੇ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ।
ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਦੇਖੋ ਕਿੱਡੀ ਵੱਡੀ ਸਿਆਸਤ ਫਿਰ ਗਰਮਾਂਦੀ ਜਾ ਰਹੀ ਹੈ। ਪਹਿਲਾਂ ਲਾਹ ਦੇਣਾ, ਫਿਰ ਮੁੜ ਕੇ ਜਥੇਦਾਰ ਸਾਹਿਬ।
ਜਾਂ ਫਿਰ ਅੱਜ ਕਹਿ ਦਿਆਂ, ਕਦੇ ਕਿਹਾ ਨਹੀਂ।
ਹਾਂ।
ਜਾਓ manpreet singh ayali ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਿਰਫ 5 ਸਾਲ ਵਾਸਤੇ ਬਣਾ ਦਿਓ। ਜੇ ਦੋ ਦੋ ਤਿੰਨ ਤਿੰਨ ਪੁਸ਼ਤਾਂ ਜਿਨ੍ਹਾਂ ਨੇ ਪ੍ਰਧਾਨਗੀ ਕੀਤੀ ਹੈ ਉਹਨਾਂ ਨੂੰ ਭੁਲਾ ਨਾ ਦੇਵੇ। ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਹਰੀ ਸਿੰਘ ਨਲੂਆ, ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਭਾਈ ਸਾਹਿਬ ਭਾਈ ਰਣਧੀਰ ਸਿੰਘ ਦੇ ਚਰਨਾਂ ਨੂੰ ਚੇਤੇ ਨਾ ਕਰਾਵੇ manpreet singh ayali ਦਾ, ਮੈਨੂੰ ਰਾਮੂਵਾਲੀਆ ਨਾ ਕਿਉਂ, ਅਸਲੀ ਬੰਦਾ ਉਹ ਹੈ।
ਸੋ ਹੁਣ ਵੀ ਦੇਖੋ ਮਤਲਬ ਕਿ ਇੱਕ ਪਾਸੇ ਫਸੀਲ ਤੋਂ ਜਥੇਦਾਰ ਸਾਹਿਬ ਨੇ ਫੈਸਲਾ ਸੁਣਾਇਆ ਕਿ ਜਿੰਨੇ ਵੀ ਨੇ ਅਕਾਲੀ ਦਲ ਇੱਕ ਹੋ ਜਾਓ, ਚੁੱਲ੍ਹੇ ਇੱਕ ਕਰ ਲਓ, ਬਟ ਸਿਆਸਤ ਤੋਂ ਬਾਅਦ ਸਿਆਸਤ, ਸਿਆਸਤ ਤੋਂ ਬਾਅਦ ਸਿਆਸਤ, ਔਰ ਜਿਹੜੇ ਜਥੇਦਾਰ ਸਾਹਿਬ ਨੇ ਇੱਥੇ ਤੱਕ ਕਹਿਤੀਆਂ ਗੱਲਾਂ ਕਿ ਜਿਹੜੀਆਂ ਹੈਗੀਆਂ, ਮੈਨੂੰ ਐਂ ਲੱਗਦਾ ਕਿ ਚਾਰ ਦੀਵਾਰੀ ਦੇ ਵਿੱਚ ਹੀ ਜਿਹੜਾ ਫਰਮਾਨ ਉਹ ਰਹਿ ਜਾਂਦਾ ਹੈਗਾ ਅਕਾਲ ਤਖਤ ਸਾਹਿਬ ਦਾ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਬਤੌਰ ਐਜ ਸਿੱਖ, ਕਿਉਂਕਿ ਤੁਸੀਂ ਬੜੀ ਨੇੜਤਾ ਨਾਲ ਗੁਰੂ ਸਾਹਿਬ ਨੂੰ ਪਿਆਰ ਕਰਦੇ ਹੋ, ਔਰ ਉਹ ਮਰਿਆਦਾ ਕਿੱਥੇ ਰਹਿ ਗਈ ਆਖਿਰ?
ਜਦੋਂ ਮੈਂ ਪੰਜਵੀਂ ਚ ਸੀ, ਸਾਡੇ ਨਾਲ ਇੱਕ ਬਲਦੇਵ ਹੁੰਦਾ ਸੀ ਕਮਲਾ ਜਿਹਾ, ਉਹਨੂੰ ਤੇ ਕਹਿੰਦਾ ਉਹਦਾ ਝੱਗਾ ਪਾਟਿਆ ਹੋਇਆ ਸੀ ਮਾੜਾ ਜਿਹਾ ਇੱਥੋਂ, ਉਦੋਂ ਇੱਕੋ ਹੀ ਝੱਗਾ ਹੁੰਦਾ ਸੀਗਾ, ਸੱਤੇ ਦਿਨ ਉਹ ਹੀ ਪਾਉਂਦੇ ਸੀ, ਛੇਏ ਦਿਨ। ਉਹਨੂੰ ਕਹਿੰਦੇ ਬਲਦੇਵ ਉਹ ਤੂੰ ਝੱਗਾ ਮਾੜਾ ਜਿਹਾ ਪਾੜੀ ਫਿਰਦਾ। ਉਹ ਕਹਿੰਦਾ ਅੱਛਾ, ਕਹਿੰਦਾ ਝੱਗਾ ਤਾਂ ਮੈਂ ਪਾੜੂਗਾ, ਮੈਂ ਤਾਂ ਪੈਨ ਮਾਰਦਾ ਹੁੰਦਾ, ਮੈਨੂੰ ਆਦਤ ਆ ਝੱਗਾ ਪਾੜਨ ਦੀ। ਮਾਸਟਰ ਸੀ ਸ਼ਮਸ਼ੇਰ ਸਿੰਘ ਰਣੀਏ ਵਾਲੇ ਤੇ ਕਰਤਾਰ ਸਿੰਘ ਗਿੱਲ ਵੱਡੇ ਰਾਮੂ ਵਾਲੇ ਦੇ, ਉਹ ਰਾਮੂ ਵਾਲੇ ਤਿੰਨ ਆ ਸਾਡੇ, ਤਿੰਨੇ ਗਿੱਲਾਂ ਦੇ, ਕਰਤਾਰ ਸਿੰਘ ਰਾਮੂ ਵਾਲੇ।
ਕਮਲੇ ਜਿਹੇ ਨੇ ਸਾਰੀ ਕਲਾਸ ਦੇ ਸਾਹਮਣੇ ਚੌਥੀ ਦੇ ਝੱਗਾ ਹੋਰ ਪਾੜਤਾ, ਕਹਿੰਦੇ ਲੋ ਮੈਂ ਤਾਂ ਪਾੜਿਆ ਪਿਆ, ਉਹ ਕਰ ਲਓ। ਜਿਨ੍ਹਾਂ ਨੂੰ ਕਹਿੰਦੇ ਅਕਾਲੀ ਦਲ ਤਗੜਾ ਕਰਦੇ, ਉਹ ਤਾਂ ਨਿੱਤ ਅਕਾਲੀ ਦਲ ਦਾ ਝੱਗਾ ਪਾੜਦੇ।
ਉਹ ਕੌਣ ਨੇ?
ਮੈਂ ਨਹੀਂ ਨਾਂ ਲੈਣਾ।
ਨਹੀਂ, ਜਦੋਂ ਹੁਣ ਦੇਖੋ ਦਰਸ਼ਕ ਦੇਖ ਰਹੇ ਨੇ, ਤੁਹਾਨੂੰ ਲੋਕ ਪਸੰਦ ਵੀ ਕਰਦੇ ਨੇ, ਤੁਸੀਂ ਖਰੀਆਂ ਗੱਲਾਂ ਕਰਦੇ ਹੋ।
ਮੈਂ ਦੱਸ
ਦੇਖੋ ਰਾਮੂਵਾਲੀਆ ਸਾਹਿਬ, ਤੁਸੀਂ ਖਰੀਆਂ ਗੱਲਾਂ ਕਰਦੇ ਹੋ, ਕਹਿਣ 'ਚ ਕੀ ਹਰਜ਼ ਹੈਗਾ ਤੁਹਾਨੂੰ?
ਮੈਨੂੰ ਕਾਹਨੂੰ ਕੋਨੇ, ਜਿਨ੍ਹਾਂ ਦਾ ਡੂਢ ਐਮਐਲਏ, ਇੱਕ ਐਮਐਲਏ ਹੈ, ਉਹਨਾਂ ਨੇ ਝੱਗਾ ਹੀ ਪਾੜਿਆ।
ਹਾਂ।
ਜਿਨ੍ਹਾਂ ਨੇ ਰਾਜ ਕਰਕੇ ਆਪ ਵੀ ਐਮਐਲਏ ਹਾਰ ਗਏ, ਉਹਨਾਂ ਨੇ ਝੱਗੇ ਹੀ ਪਾੜਿਆ। ਜਿਨ੍ਹਾਂ ਨੇ ਅਕਾਲੀ ਦਲ ਦੀ ਧਰੂ ਤਾਰੇ ਜਿੱਡੀ ਜਿਹੜੀ ਸ਼ਾਨ ਸੀ, ਉਹ ਲਿਆ ਕੇ ਜਿੱਥੇ ਕੱਟੀ ਬੰਨੀ ਹੈ, ਮੋਕ ਵਾਲੀ ਕੱਟਾ ਬੰਨਿਆ, ਉਹਦੇ ਨਾਲ ਲਿਆ ਕੇ ਸ਼ਾਨ ਬੰਨਤੀ, ਉਹਨਾਂ ਨੇ ਝੱਗੇ ਹੀ ਪਾੜਿਆ। ਤੇ ਆਪੇ ਨਾ ਚੇਤਾ ਕਰੋ, ਹੁਣ ਮੇਰਾ ਠੇਕਾ ਲੈ ਅਲਜਬਰਾ ਸਮਝਾਉਣਾ।
ਨਹੀਂ, ਉਹ ਤਾਂ ਠੀਕ ਹੈ। ਹੁਣ ਦੇਖੋ ਭਾਵੇਂ ਮੈਂਬਰ ਪਾਰਲੀਮੈਂਟ ਦੀਆਂ ਇਲੈਕਸ਼ਨ ਆ ਰਹੀਆਂ ਨੇ, ਕੋਈ ਵੀ ਅਕਾਲੀ ਦਲ ਦਾ ਨਹੀਂ ਖੜਾ ਹੋਇਆ, ਇੱਕ ਵੀ ਮਤਲਬ ਕਿ ਇਹਨਾਂ ਕੋਲ ਕੋਈ ਕੈਂਡੀਡੇਟ ਹੀ ਨਹੀਂ ਸੀਗਾ। ਤੇ ਹੁਣ ਜਿਹੜਾ ਹੈਗਾ ਲੁਧਿਆਣੇ ਜ਼ਮੀਨੀ ਚੋਣ ਹੋ ਰਹੀ ਆ, ਉਹਦੇ ਵਿੱਚ ਵੀ ਨਹੀਂ ਹੈਗਾ।
ਆ ਨੇੜੇ ਕਰ। ਲੋਕੋ ਜਿਹੜੇ ਤੁਸੀਂ ਮੈਨੂੰ ਸੁਣ ਰਹੇ ਆ, ਦੇਵਤਿਓ ਫਰਿਸ਼ਤਿਓ, ਰੱਬ ਦਾ ਰੂਪ ਹੈ, ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕਿਹੜਾ ਨਿਆਣਾ ਹੈ। ਤੁਹਾਨੂੰ ਪਤਾ ਨਹੀਂ ਕਿ ਕੌਣ ਝੱਗਾ ਪੜਵਾਈ ਫਿਰਦਾ ਹੈ, ਲੀਰੋ ਲੀਰ ਕਿਹਨੇ ਆਪ ਕੀਤਾ। ਚਲੋ ਅਗਲੀ ਗੱਲ ਕਰੋ।
ਸਰ, ਮਰਿਆਦਾ ਦੀ ਗੱਲ ਹੋ ਰਹੀ ਹੈ, ਪੰਥ ਦੀ ਗੱਲ ਕਰ ਰਹੀ ਹੈ, ਤੁਸੀਂ ਵੀ ਹਮੇਸ਼ਾ ਪੰਥ ਦੀ ਗੱਲ ਕਰਦੇ ਹੋ, ਪਰ ਪੰਥਕ ਮਰਿਆਦਾ ਤੋਂ ਲੱਗਦਾ ਹੈਗਾ ਕਿ ਜਿਹੜੇ ਨਿਮਾਣੇ ਸਿੱਖ ਨੇ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਹੈਗਾ ਕਿ ਕੌਣ ਕਿਵੇਂ ਸਿਆਸਤ ਕਰ ਰਿਹਾ, ਜਦਕਿ ਗੁਰੂ ਦਾ ਫਰਮਾਨ ਹੈ, ਫਸੀਲ ਤੋਂ ਸ਼ੁਰੂ ਹੁੰਦਾ ਹੈ, ਤੇ ਲੱਗਦਾ ਨਹੀਂ ਹੈਗਾ ਕਿ ਕਿਤੇ ਨਾ ਕਿਤੇ ਜਿਹੜੀਆਂ ਭਾਵਨਾ ਹੈ ਸਿੱਖਾਂ ਦੀਆਂ ਉਹ ਆਹਤ ਹੋ ਰਹੀਆਂ ਨੇ। ਭਾਵੇਂ ਵਿਦੇਸ਼ਾਂ 'ਚ ਬੈਠੇ ਨੇ, ਦੇਸ਼ 'ਚ ਬੈਠੇ ਨੇ, ਉਹਨਾਂ ਨੂੰ ਚਿੰਤਾ ਜ਼ਰੂਰ ਹੈਗੀ ਆ ਕਿ ਸਿੱਖ ਮਰਿਆਦਾ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕਿਉਂ ਇਸ ਤਰ੍ਹਾਂ ਦੇ ਨਾਲ ਇਹ ਸਾਰਾ ਘਟਨਾਕ੍ਰਮ ਹੋ ਰਿਹਾ ਔਰ ਕੌਣ ਹੈ ਇਹਦੇ ਪਿੱਛੇ?
ਭਾਰਤ ਭੂਸ਼ਣ ਜਿੰਨੇ ਫਿਕਰ ਨਾਲ, ਜੋਸ਼ ਨਾਲ ਤੇ ਆਪਦੀ ਗੱਲ ਦਰਦ ਨਾਲ ਤੇ ਗੱਲ ਨੂੰ ਪ੍ਰਭਾਵਿਤ ਕਰਨ ਲਈ ਤੁਸੀਂ ਬੋਲ ਰਹੇ ਹੋ, 100 ਤੋਂ 99% ਸਿੱਖ ਅਕਾਲੀ ਦਲ ਪ੍ਰਤੀ ਇੰਨਾ ਫਿਕਰ ਰੱਖਦੇ ਆ। ਪਰ ਜਿਹੜਾ ਆ ਜਿਹਦੇ ਚ ਬੋਲਣਾ ਹੈ ਤੇ ਜੇ ਇਹਨੂੰ ਫੜ ਕੇ ਪਰਲੇ ਪਾਸਿਓਂ ਕੋਈ ਧੱਕੇ ਨਾਲ ਲੈ ਜੇ ਤੇ ਆਪ ਬੋਲਣ ਲੱਗ ਜਾਏ, ਤੇਰੇ ਕੀ ਵਾਸਤਾ, ਫਿਰ ਬੋਲ ਗਿਆ ਜਿਹੜਾ ਬੋਲ ਗਿਆ। ਇਸ ਲਈ ਮੈਂ ਬਹੁਤ ਫਖਰ ਨਾਲ ਕਹਿਣਾ ਕਿ ਦੁਨੀਆ ਭਰ ਦੇ 99% ਸਿੱਖ ਅਕਾਲੀ ਦਲ ਨੂੰ ਬਚਾਉਣਾ ਚਾਹੁੰਦੇ ਆ ਕਿ ਆਹ ਸਹੀ ਹੱਥ 'ਚ ਹੋਵੇ, ਆਹ ਜਿਹੜਾ ਆਹ ਜਿਹਦੇ ਵਿੱਚ ਬੋਲਣ ਉਹ ਗਲਤ ਹੱਥ 'ਚ ਹੈ, ਉਹ ਇੱਧਰ ਪਰੇ ਡੱਬ ਵਾਲੀ ਮੰਡੀ ਕੋਲੇ ਜਿਨ੍ਹਾਂ ਦੇ ਹੱਥ 'ਚ ਹੈ ਨਾ, ਉਹ ਸਹੀ ਨਹੀਂ। ਬਸ
ਸਹੀ ਨਹੀਂ। ਤੇ ਫਿਰ ਇਹ ਸਹੀ ਕਿੱਦਾਂ ਹੋ ਸਕਦਾ ਹੈ? ਤੁਹਾਡਾ ਤਜਰਬਾ ਕੀ ਕਹਿੰਦਾ, ਸਹੀ ਕਿਵੇਂ ਹੋ?
ਇੱਥੇ ਕੋਈ ਜਿਨ੍ਹਾਂ ਨੇ ਔਰੰਗਜ਼ੇਬ ਸਹੀ ਕਰਤਾ, ਜਿਨ੍ਹਾਂ ਨੇ ਅੰਗਰੇਜ਼ ਸਹੀ ਕਰਤੇ, ਜਿਨ੍ਹਾਂ ਨੇ ਪਟਿਆਲੇ ਵਾਲੇ ਰਾਜੇ ਵਰਗੇ ਉਹ ਸਹੀ ਕਰਤੇ, ਜਿਨ੍ਹਾਂ ਨੇ ਚੰਗੇਜ਼ ਖਾਨ ਸਹੀ ਕਰਤਾ, ਤੇ ਜਿਨ੍ਹਾਂ ਨੇ ਸਿਰ ਲਾਹੁਣ ਵਾਲੇ ਸਹੀ ਕਰਤੇ, ਉੱਥੇ ਇਹ ਨਹੀਂ ਸਹੀ ਹੋ ਜਾਊਗਾ, ਵੋਟਾਂ ਇੱਕ ਨਹੀਂ ਪਾਉਣਗੇ। ਸਵੇਰੇ ਇੱਥੇ ਵਿਲੂ ਵਿਲੂ ਕਰਦੇ, ਵਿਲੂ ਵਿਲੂ, ਬਾਈ ਜੀ ਤਾਂ 2 ਰੁਪਈਏ ਦੇ ਦੋ, ਤੁਰੇ ਫਿਰਨਗੇ।
ਸੋ ਹੁਣ ਤੁਸੀਂ ਹੋਕਾ ਨਿਰੰਤਰ ਤੁਹਾਡਾ ਜਾਰੀ ਰਹੂਗਾ ਲੋਕਾਂ ਪ੍ਰਤੀ, ਕਿਉਂਕਿ ਲੋਕ ਭਲਾਈ ਪਾਰਟੀ।
ਲੋਕਾਂ ਦੇ ਹੱਥ ਆ। ਨਹੀਂ, ਮੇਰਾ ਤਾਂ ਹੋਕਾ ਸਿੱਧਾ ਹੈ ਵੀ ਜੇ ਮੈਨੂੰ ਇੱਕ ਵਾਰੀ, ਹਾਂ ਮੈਂ ਹੁਣ ਦੱਸਦਾ, ਮੈਂ ਆਪਦੀ ਜਾਇਦਾਦ ਵੇਚਣ ਲੱਗਾ, ਉਸ ਨਾਲ ਮੈਂ ਪਿੰਡਾਂ 'ਚ ਤੁਰਨਾ ਹੈ, ਕਿਉਂਕਿ ਰਿਸ਼ਵਤਾਂ ਮੈਂ ਖਾਧੀਆਂ ਨਹੀਂ, ਮੈਂ ਰਿਸ਼ਵਤਾਂ ਖਾਂਦਾ ਨਹੀਂ।
ਹੂੰ ਹੂੰ ਹੂੰ
ਮੈਂ ਆਪਣੇ ਤੁਰ ਲੱਗਿਆ, ਇੱਕ ਮੇਰਾ ਸ਼ੌਕ ਹੈ, ਇੱਕ ਵਾਰੀ ਐਮਪੀ ਬਣਨਾ, ਰਾਜ ਸਭਾ ਨਹੀਂ ਬਣਨਾ, ਉਹ ਤਾਂ ਮੈਂ ਬਣਿਆ ਪਿਆ ਐ ਕਰਕੇ ਬਣ ਜੂ, ਐ 2 ਮਿੰਟ ਲਾਉ। ਲੋਕ ਸਭਾ ਦਾ ਐਮਪੀ ਬਣਨਾ, ਲੋਕ ਸਭਾ 'ਚ ਜਾਣਾ ਤੇ ਉੱਥੇ ਦੱਸਣਾ ਕਿ ਕੋਈ ਪੰਜਾਬ ਦੇ ਪੈਰਾਂ ਦੇ ਪਵਿੱਤਰ ਚਰਨਾਂ ਦੀ ਤੇ ਗੁਰੂ ਗੋਬਿੰਦ ਸਿੰਘ ਦੇ ਪਵਿੱਤਰ ਚਰਨਾਂ ਦੀ ਧੂੜ ਦਾ ਇੱਕ ਕਿਣਕਾ ਰਾਮੂਵਾਲੀਆ ਜਿਹੜਾ ਪੜਾਕੇ ਪਾ ਦੂੰਗਾ। ਪੜ੍ਹਨਾ, ਲੋਕ ਸਭਾ ਜਾਣਾ, ਬਸ ਸਾਲ ਬਾਅਦ ਵੀ ਬਗਲੀ ਫੜ ਕੇ ਮੰਗਣਾ, ਪੈਸੇ ਮੈਂ ਕੋਈ ਨਹੀਂ ਲਾ ਸਕਣੇ। ਹਰ ਪਿੰਡ 'ਚ ਮੈਂ ਥੋੜੇ ਰਾਹੀਂ ਕਹਿੰਦਾ, ਜਿੱਥੇ 50 ਲੜਕ ਪਰਿਵਾਰ ਤੇ ਜਿਨ੍ਹਾਂ ਵਿੱਚੋਂ 45 ਨੌਜਵਾਨ ਤੇ ਜਿਨ੍ਹਾਂ ਵਿੱਚੋਂ ਉਦੋਂ ਬਾਅਦ ਅਗਲੇ 50 ਪਰਿਵਾਰ ਜਿਨ੍ਹਾਂ ਵਿੱਚ ਬਜ਼ੁਰਗ ਤੇ ਜਵਾਨ, ਉਹ ਮੈਨੂੰ ਸੱਦ ਲੈਣਗੇ 100 ਬੰਦਾ ਪਿੰਡ ਦਾ, ਮੈਂ ਉਸ ਪਿੰਡ ਆਇਆ ਕਰੂੰ। ਉਹ ਮੈਂ ਗੱਡੀ ਲੈ ਕੇ ਪਿੰਡ ਪਿੰਡ ਨਹੀਂ ਜਾਣਾ, ਮੈਂ ਆਪਦੇ ਵਿਚਾਰ ਦੇ ਦੂੰਗਾ। ਜੇ ਮੈਂ ਪਸੰਦ ਹੋਣ ਬੁਲਾ ਦਿਓ, ਤੁਸੀਂ ਮੈਨੂੰ ਨਹੀਂ ਵੀ ਜਿਤਾਇਆ, ਮੈਂ ਯੂਪੀ 'ਚ ਬਣ ਕੇ ਦਿਖਾਤਾ, ਤੁਸੀਂ ਮੈਨੂੰ ਗੁਰੂ ਨੇ ਬਣਾਤਾ, ਮੈਂ ਨਹੀਂ ਬਣ ਕੇ ਦਿਖਾਇਆ, ਗੁਰੂ ਨੇ ਬਣਾਤਾ, ਗੁਰੂ ਨੇ ਮੇਰੇ ਮੂੰਹੋਂ ਨਿਕਲ ਕੇ ਮੈਂ ਬਣ ਕੇ ਦਿਖਾਤਾ। ਤੇ ਜੇ ਤੁਸੀਂ ਮੈਨੂੰ ਨਹੀਂ ਵੀ ਬਣਾਇਆ, ਗੁਰੂ ਨੇ ਮੈਨੂੰ ਸੈਂਟਰ ਦੇ ਇੱਕ ਵਾਰੀ ਬਣਾਤਾ, ਫਿਰ ਦੋ ਵਾਰੀ ਬਣਾਤਾ। ਇੱਕ ਗੱਲ ਸੁਣਾ ਕੇ ਲੰਮੀ ਨਾ ਕਰਿਓ, ਇੱਕ ਗੱਲ ਸੁਣਾ ਕੇ ਦੱਸਣਾ। ਫਿਰ ਮੇਰੇ ਕੋਲੇ 3 ਮਹਿਕਮੇ ਰਹੇ ਆ, ਹਰੇਕ ਕੋਲੇ ਇੱਕ ਇੱਕ ਮਹਿਕਮਾ, ਸਵਰਨ ਸੋ ਇੱਕ ਮਹਿਕਮਾ, ਇਕਬਾਲ ਸੋ ਇੱਕ ਮਹਿਕਮਾ, ਸੁਰਜੀਤ ਸੋ ਬਰਨਾਲਾ ਇੱਕ ਮਹਿਕਮਾ, ਪ੍ਰਕਾਸ਼ ਸੋ ਬਾਦਲ ਇੱਕ ਮਹਿਕਮਾ। ਰਾਮੂਵਾਲੀਏ ਕੋਲੇ 3 ਮਹਿਕਮੇ ਕੇਂਦਰ ਦੇ, 3 ਫੁੱਲ ਫਲੈਜਡ।
ਹੂੰ
ਕਿਵੇਂ? ਦੋ ਤਾਂ ਸੀਗੇ ਹੀ, ਤੀਜਾ ਕਿਵੇਂ ਮਿਲਿਆ ਉਹ ਸੁਣ ਲਾ। ਤੀਜਾ ਮਹਿਕਮਾ ਮਿਲਿਆ, ਮੈਂ ਐ ਬੈਠਾ ਸੀ, 2 ਮਿੰਟ ਚ ਮੁਕਾ ਦਿਆਂਗੇ। ਮੈਂ ਬੈਠਾ ਸੀ, 2 ਮਹਿਕਮੇ ਮੈਨੂੰ ਪਹਿਲਾਂ ਹੀ ਮਿਲ ਗਏ। ਮੈਂ ਜਿਵੇਂ ਤੁਸੀਂ ਬੈਠੇ ਉੱਚੇ ਥਾਂ, ਮੈਂ ਰਾਸ਼ਟਰਪਤੀ ਨੂੰ ਰਿਪੋਰਟ ਦੇਣ ਜਾਂਦਾ ਹੁੰਦਾ, ਮੁੱਖ ਮੰਤਰੀ ਨੇ। ਮੈਂ ਰਾਸ਼ਟਰਪਤੀ ਨੂੰ ਰਿਪੋਰਟ ਦੇਣ ਗਿਆ। ਰਿਪੋਰਟ ਦੇਣ ਕਾਹਦੀ ਗਿਆ? ਮੈਂ ਰਿਪੋਰਟ ਦੇਣ ਗਿਆ ਜੀ ਮੈਂ ਆਹ ਕੰਮ ਕੀਤੇ ਐ, ਐਂ ਰੱਖਿਓ। ਮੈਂ ਰਿਪੋਰਟ ਦੇ ਰਿਹਾ ਵਾਂ, ਐਂ ਬੈਠਾ ਤੇ ਉਹ ਇੱਥੇ ਇੰਨਾ ਉੱਚਾ ਬੈਠੇ ਹੈ। ਉਹਦਾ ਨਾਂ ਸੀ ਸ਼੍ਰੀ ਕੇ ਆਰ ਨਰਾਇਣਨ।
ਮੈਂ ਜਦੋਂ ਐਂ ਹੱਥ ਬੰਨ੍ਹ ਕੇ ਕਿਹਾ, ਮੈਂ ਕਿਹਾ ਜੀ ਮੈਂ ਆਹ ਕੰਮ ਕੀਤੇ ਹੈ, ਇੱਕ ਡਾਕਟਰ ਅੰਬੇਦਕਰ ਸਾਹਿਬ ਹੋਏ ਹੈ, ਮੈਂ ਕਿਹਾ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਹੈ, ਉਹਨਾਂ ਦਾ ਇੱਕ ਕੋਠੀ ਸੀ 26 ਨੰਬਰ ਅਲੀਪੁਰ ਰੋਡ, ਲਿਖ ਲਓ ਚੱਜ ਨਾਲ ਲੋਕੋ, ਕੋਠੀ ਨੰਬਰ 26 ਅਲੀਪੁਰ ਰੋਡ, ਨਵੀਂ ਦਿੱਲੀ, ਜਿੱਥੇ ਸਾਡੇ ਮਿਨਿਸਟਰਾਂ ਦੇ ਬੰਗਲੇ ਬੰਗਲੇ ਆ, ਉਹਦੇ ਨਾਲ ਹੀ ਉਹ ਵੀ ਸੀਗੀ। ਮੈਂ ਕਿਹਾ ਜੀ ਉਹ ਮੈਂ ਵਕੇਟ ਕਰਾ ਲਈ। ਮਤਲਬ ਇੰਨਾ ਕੁਛ ਲੈ ਕੇ ਦੱਸਣ ਨੂੰ ਮਤਲਬ ਇੱਕੋ ਹੀ ਦੱਸੀ ਸੀ। ਉਹ ਰਾਸ਼ਟਰਪਤੀ ਕਹਿੰਦਾ ਮਿਸਟਰ ਮਿਨਿਸਟਰ, ਉਹ ਤਾਂ ਐਂ ਮੈਨੂੰ ਪੈ ਗਿਆ ਜਿਵੇਂ ਆਪਾਂ ਕੰਡਕਟਰ ਨੂੰ ਕਹਿੰਦੇ ਤੂੰ ਪੈਸੇ ਲੈ ਲੈ, ਟਿਕਟ ਨਹੀਂ ਕੱਟਿਆ। ਮੈਂ ਕਿਹਾ ਉਹ ਮੈਨੂੰ ਐਂ ਗਲ ਪੈ ਗਿਆ। ਕਹਿੰਦਾ ਮਿਸਟਰ ਮਿਨਿਸਟਰ, ਮੈਂ ਕਿਹਾ yes sir, yes sir, yes sir, ਤਿੰਨ ਵਾਰੀ ਕਿਹਾ ਮੈਂ। Mister Minister, do you know what are you reporting to the President of India pertaining to Dr. Ambedkar Sahib bungalow? ਹੁਣ ਮੈਂ ਅੰਗਰੇਜ਼ੀ ਬਹੁਤ ਪੜ੍ਹਦਾ, ਮੈਂ ਤਾਂ 6 ਜ਼ਬਾਨਾਂ ਜਾਣਦਾ। ਮੈਂ ਕਿਹਾ sir, permit me to submit my views. ਕਹਿੰਦਾ yes, permitted. ਮੈਂ ਕਿਹਾ sir, I am submitting you that house number 26 Alipur Road, New Delhi, where Dr. Ambedkar had his last breathe, ਆਖਰੀ ਸਾਹ ਜਿੱਥੇ ਲਏ। ਕਹਿੰਦਾ ਯੈਸ। ਮੈਂ ਕਿਹਾ that sir I have acquired. ਕਹਿੰਦਾ it was in the possession of a very big multi billionaire, ਜਿਹਦੇ ਕੋਲ ਅਰਬਾਂ ਰੁਪਈਆ ਤੇ ਉਹਦਾ ਰਹਿੰਦਾ ਸੀ ਉਹ। ਮੈਂ ਕਿਹਾ ਜੀ ਨਾਂ ਲੈ ਦਿਓ, ਉਹਦਾ ਨਾਂ ਜਿੰਦਲ ਸੀ, ਮਿਸਟਰ ਜਿੰਦਲ, ਅਰਬਾਂ ਰੁਪਏ ਦਾ ਮਾਲਕ। ਕਹਿੰਦਾ ਕੀ? ਮੈਂ ਕੱਢ ਕੇ ਬਾਹਰ ਮਾਰਿਆ, ਉਹ ਪਿਆ, ਉਹ ਕਿ ਕੱਢਦਾ ਬਾਹਰ। ਕਹਿੰਦਾ ਹੈ? ਮੈਂ ਕਿਹਾ he is out. ਉੱਥੇ ਫੋਟੋ ਲੱਗੀ ਹੈ ਡਾਕਟਰ ਅੰਬੇਦਕਰ ਦੀ। ਉਹਨੇ ਕਿਹਾ ਸੀ ਮੇਰੇ ਲਿਟਰੇਚਰ ਨੂੰ ਭਾਰਤ ਵਿੱਚ ਪ੍ਰਚਾਰਿਓ ਇੱਥੋਂ। ਮੈਂ ਕਿਹਾ ਜੀ ਮੈਂ 16 ਜ਼ਬਾਨਾਂ 'ਚ ਤਰਜਮਾ ਕਰਤਾ ਹੈ, ਪੰਜਾਬੀ 'ਚ ਵੀ ਕਰਤਾ, ਲੋਕੋ ਲੈਣਾ ਤਾਂ ਲੈ ਲਿਓ ਉੱਥੋਂ। ਕਹਿੰਦਾ ਇਹ ਕਿਉਂ ਕੀਤਾ? ਫਿਰ ਮੈਂ ਗੱਲ ਕਰਦਾ ਕਰਦਾ ਮੈਨੂੰ ਭਾਵੁਕਤਾ ਆ ਜਾਂਦੀ ਹੈ, ਮੇਰੇ ਵੱਸ ਦੀ ਗੱਲ ਨਹੀਂ, ਕਦੇ ਮਾਂ ਯਾਦ ਆ ਜਾਂਦੀ ਹੈ, ਕਦੇ ਦਾਦੀ। ਮੈਂ ਭਾਵੁਕ ਹੋ ਗਿਆ। ਮੈਂ ਕਿਹਾ ਜੀ ਮੈਂ ਉਸ ਗੁਰੂ ਦਾ ਸੇਵਕ ਹਾਂ ਜਿਹਨੇ ਇੱਕ ਦਲਿਤ ਨੂੰ, ਭਾਈ ਦਲਿਤ ਦਾ ਨਾਂ ਸੀ ਉਹਦਾ, ਉਹਨੂੰ ਮੈਂ ਕਿਹਾ ਗਲਵੱਕੜੀ ਪਾਈ, ਭਾਈ ਜੈਤੇ ਨੂੰ, ਜੈਤੇ ਸੀ ਬਈ, ਭਾਈ ਜੈਤੇ ਨੂੰ ਗਲਵੱਕੜੀ ਪਾਈ। ਮੈਂ ਕਿਹਾ ਜੀ ਗੁਰੂ ਕਹਿੰਦਾ ਉਹ what can happen ਕਿ ਹੀ ਹਗਡ? ਮੈਂ ਕਿਹਾ yes, he hugged the scheduled caste. ਮੈਂ ਕਿਹਾ ਆਫ ਕੋਰਸ। ਕਹਿੰਦਾ ਹੈ? ਮੈਂ ਕਿਹਾ he also drank water brought by her, he also drank the water brought by Jaita ji, brought by him. ਕਹਿੰਦਾ ਹੋ।
ਫਿਰ ਕਿਵੇਂ ਉਹ ਕਰਤਾ ਕੰਮ ਕੋਠੀ ਤੇ। ਫਿਰ ਮੈਂ ਜਾਣ ਕੇ ਕਹੀ, ਪਰ sir, you own that bungalow now, let us visit. ਜਦੋਂ ਉੱਠ ਕੇ ਖੜਾ ਹੋ ਗਿਆ, ਵਾਹਿਗੁਰੂ ਜਾਣਦਾ ਹੈ, ਆਪਦਾ ਸਿਰ ਮੇਰੀ ਪੱਗ ਨਾਲ ਲਾਤਾ ਰਾਸ਼ਟਰਪਤੀ ਨੇ। ਮੈਂ ਕਿਹਾ, ਧੰਨ ਗੁਰੂ ਗੋਬਿੰਦ ਸਿੰਘ, ਇਹ ਤਾਂ ਟਾਈਮ ਨਹੀਂ ਦਿੰਦੇ ਮੰਤਰੀਆਂ ਨੂੰ ਮਿਲਣ ਨੂੰ ਤੇ ਮੇਰੇ ਪੱਗ ਨਾਲ ਸਿਰ ਲਾਤਾ। ਅੱਖਾਂ ਭਰ ਕੇ ਰੋਣ ਲੱਗ ਗਿਆ। ਕਹਿੰਦਾ, ਰਾਮੂਵਾਲੀਆ ਜੀ, only a Sikh could have this work. Me and four people are, we are all IAS, IPS, IFS. ਅਸੀਂ ਪੰਜ ਬੰਦੇ ਨਹੀਂ ਕਰ ਸਕੇ, ਉਹਨੇ ਬਣਾਏ ਸੀ। ਅਸੀਂ ਦਲਿਤ ਹੈ। ਕਹਿੰਦਾ, I am son of cobbler. ਇਹ ਵੀ ਕਿਹਾ, ਮੈਂ ਮੋਚੀ ਦਾ ਮੁੰਡਾ ਹੈ। ਮੈਂ ਕਿਹਾ, ਮੈਨੂੰ ਸਾਰਾ ਦੱਸੀ ਜਾਂਦਾ, ਅਸੀਂ ਨਹੀਂ ਕਰ ਸਕੇ, ਤੈਂ ਕਰਤਾ, ਇਹ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ। ਤਾਂ ਮੈਂ ਉਹਨੂੰ ਕਿਹਾ ਦਿਲ 'ਚ, ਮੈਂ ਕਿਹਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੇਰੇ ਜੋੜੇ ਝਾੜਨ ਵਾਲਿਆਂ ਨੂੰ ਆਈਂ ਕਿ ਮਾਨ ਮਿਲਦਾ ਹੈ। ਤੇ ਮੈਂ ਉੱਥੋਂ ਘਰੇ ਆ ਗਿਆ। ਅਗਲੇ ਦਿਨ ਚੌਧਰੀ ਚਰਨ ਸਿੰਘ ਦਾ ਜਨਮ ਦਿਨ ਦੀ ਬਰਸੀ ਸੀ, ਐਨੂਅਲ ਦਿਨ। ਉੱਥੇ ਮੇਰੀ ਡਿਊਟੀ ਲੱਗੀ ਵੀ ਤੈਂ ਜਾਣਾ ਹੈ। ਮੈਂ ਇਹਨੂੰ ਰਿਸੀਵ ਕੀਤਾ, ਇਹ ਆਇਆ, ਮੈਂ ਗੁਲਦਸਤਾ ਫੜਾਇਆ। ਕੀਰਤਨ ਹੋ ਰਿਹਾ ਸੀਗਾ ਹਿੰਦੂ ਧਰਮ ਦਾ। ਮੈਂ ਕਿਹਾ, ਜੀ ਇਹ ਕੀਰਤਨ ਸੁਣ ਲਓ। ਕਹਿੰਦਾ, "No, I don't believe." ਮੈਂ ਕਿਹਾ, ਠੀਕ ਹੈ, ਮੈਂ ਧੱਕਾ ਥੋੜ੍ਹਾ ਕਰ ਦੋ, ਰਾਸ਼ਟਰਪਤੀ, ਮੈਂ ਤਾਂ ਮਿਨਿਸਟਰ ਸੀ। ਜਦੋਂ ਬਹਿਣ ਲੱਗਾ, ਗੱਡੀ ਤੁਰ ਪਈ, ਅੱਠ ਕੁ ਕਰਮਾ। ਕਹਿੰਦਾ, ਮਿਨਿਸਟਰ, ਉਹ ਤਾਂ ਕਾਨੂੰਨ ਇਹ ਹੈ, ਜਿੰਨੇ ਚਿਰ ਮਿਨਿਸਟਰ ਦੀ ਕੋਠੀ ਦੀ ਤੁਸੀਂ ਐਂ ਖੜੇ ਰਹਿਣਾ ਹੈ, ਮਿੰਨਤ ਨਹੀਂ ਕਰਨੀ, ਐਂ ਖੜਨਾ ਹੱਥ ਜੋੜ ਕੇ, ਜੋ ਕਾਨੂੰਨ ਹੈ। ਮੈਂ ਖੜਾ ਰਿਹਾ। ਜਦੋਂ ਨਜ਼ਰੋਂ ਉਹਲੇ ਹੋ ਜੇ ਕਾਰ, ਉਦੋਂ ਪਰੇ ਹੋਣਾ ਹੈ। ਹਰ ਮਿਨਿਸਟਰ ਨੇ, ਮੈਂ ਇਕੱਲਾ ਥੋੜ੍ਹਾ।
ਲੱਗਦਾ ਹੈਗਾ ਕਿ ਗੁਰੂ ਸਾਹਿਬ ਨੇ ਤੁਹਾਡੀਆਂ ਭਾਵਨਾਵਾਂ ਹਰ ਇੱਕ ਜਗ੍ਹਾ
ਗੁਰੂ ਸਾਹਿਬ ਦੇ ਚਰਨ ਜੇ ਸਹੀ ਤੋਂ ਝਾੜ ਲਓ ਤੇ ਕੁਛ ਰਹਿੰਦਾ ਹੀ ਨਹੀਂ। ਮੈਂ ਹਲੇ ਇੰਨੀ ਗੱਲ ਕੀਤੀ, ਦਸ਼ਮੇਸ਼ ਪਿਤਾ ਦੇ ਨੂੰ ਯਾਦ ਕੀਤਾ। ਉਹ ਕਹਿੰਦਾ, ਮਿਨਿਸਟਰ ਇਧਰ ਆ, ਕਿੰਨੇ ਮਹਿਕਮੇ ਤੇਰੇ ਕੋਲੇ? ਅੰਗਰੇਜ਼ੀ ਚ। ਮੈਂ ਕਿਹਾ, "Sir, I have two portfolios. I'm welfare minister of India and I am also social welfare and labour minister."
Yes.
ਕਹਿੰਦਾ, "Oh, I think you are food minister of India also from 9 a.m. today. What is the time?" ਮੈਂ ਜੀ 8:30 ਹੈ। ਕਹਿੰਦਾ, "After half an hour, go and take your charge." ਮੈਂ ਆਇਆ, ਮੇਰੇ ਘਰ ਵਾਲੀ 7-8 ਜਮਾਤਾਂ ਪੜ੍ਹੀ ਸੀ। ਮੈਂ ਉੱਥੇ ਹੀ ਫੋਨ ਕਰ ਹੋ ਜੇ ਸਾਰੇ ਚੱਕ ਲੈਂਦੇ। ਮੈਂ ਘਰੇ ਫੋਨ ਕੀਤਾ, ਮੈਂ ਕਿਹਾ, ਕੋਈ ਮਿਲਣ ਆਇਆ? ਕਹਿੰਦੀ, ਆਏ ਨਹੀਂ, ਚਾਰ ਪੰਜ ਬੰਦੇ ਆਏ ਸੀਗੇ, ਉਹ ਮੈਂ ਚਾਹ ਪਿਆਤੀ ਹੈ ਤੇ ਕਾਗਜ਼ ਲੈ ਲਏ ਹੈ। ਕੰਮ ਮੈਂ ਹਰ ਇੱਕ ਦਾ ਕਰਦਾ ਸੀ, ਹਰ ਇੱਕ ਦੇ ਕਰਦਾ ਰਿਹਾ। ਤੇ ਉਹ ਕਹਿੰਦੀ, ਹੋਰ? ਕਹਿੰਦੀ, ਸੱਤ ਅੱਠ ਬੰਦੇ ਆਏ ਆ। ਮੈਂ ਕਿੱਥੋਂ? ਕਹਿੰਦੀ, ਖੁਰਾਕ ਮਹਿਕਮੇ ਚੋਂ ਆਏ। ਮੈਂ ਕਿਹਾ, ਬਹਾ ਕੇ ਰਹਿ ਇਹਨਾਂ ਨੂੰ ਆਇਆ ਲੈ, ਫਿਰ ਆਪਾਂ ਮਿਨਿਸਟਰ ਬਣ ਗਏ।